ਅੱਜ ਸਾਡੇ ਇੱਥੇ ਬੁਢਲਾਡੇ ਸ਼ਹਿਰ ਦੇ ਵਿੱਚ ਵਾਰਡ ਨੰਬਰ ਛੇ ਦੇ ਵਿੱਚ ਇੱਕ ਸ਼ਹਿਰ ਵਾਸੀਆਂ ਨੂੰ ਨਵਾਂ ਜਿਹੜਾ ਸਾਡਾ ਦਫ਼ਤਰ ਹੈ ਮਿਊਨਿਸਪਲ ਕਮੇਟੀ ਦਾ, ਉਹ ਬਣ ਕੇ ਬਿਲਕੁਲ ਤਿਆਰ ਹੋ ਗਿਆ, ਜਿਹਦੀਆਂ ਸੇਵਾਵਾਂ ਸ਼ਹਿਰ ਵਾਸੀਆਂ ਨੂੰ ਵਾਟਰ ਵਾਸਤੇ ਆ ਕੇ ਹਰ ਸ਼ਹਿਰ ਵਾਸੀ ਨੂੰ ਮਿਲਣਗੀਆਂ। ਸਾਡਾ ਪੂਰਨ ਸਟਾਫ, ਸਾਰਾ ਸਟਾਫ ਇੱਥੇ ਮੌਜੂਦ ਹੈ ਅਤੇ ਨਾਲ ਹੀ ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ ਵੀ ਜਿੱਥੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ, ਬੇਝਿਜਕ ਹੋ ਕੇ ਇਸ ਦਫ਼ਤਰ ਵਿੱਚ ਆ ਕੇ ਆਪਣੇ ਕੰਮ ਕਰਵਾ ਸਕਦੇ ਨੇ। ਅਤੇ ਨਾਲ ਹੀ ਅਸੀਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਵੇਂ ਹੁਣ ਬਰਸਾਤਾਂ ਦਾ ਮੌਸਮ ਹੈ, ਸਾਡੀ ਪੂਰੀ ਪੂਰੀ ਨਗਰ ਕੌਂਸਲ ਦੀ ਟੀਮ, ਸਾਰੇ ਕਰਮਚਾਰੀ, ਸਫਾਈ ਸੇਵਕ, ਸੀਵਰੇਜ ਬੋਰਡ ਦੇ ਮੁਲਾਜ਼ਮ ਤਤਪਰ ਤਿਆਰ ਨੇ। ਸ਼ਹਿਰ ਵਾਸੀਆਂ ਨੂੰ ਅਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਜੇ ਕਿਸੇ ਨੂੰ ਦਿੱਕਤ ਆਉਂਦੀ ਹੈ, ਆਲਰੇਡੀ ਸਾਡੇ ਸਾਰੇ ਨੰਬਰ ਸ਼ਹਿਰ ਵਾਸੀਆਂ ਕੋਲ ਹੈਗੇ ਨੇ, ਐਮ ਸੀ ਦੇ ਹੈਗੇ ਨੇ, ਜਿੱਥੇ ਸਾਨੂੰ ਵੀ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਸਾਨੂੰ ਅੱਧੀ ਰਾਤ ਨੂੰ ਚਾਹੇ ਫੋਨ ਕਰਕੇ ਸਾਡੇ ਨਾਲ ਸੰਪਰਕ ਕਰਕੇ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਸ਼ਹਿਰ ਵਾਸੀ ਨਾਲ ਖੜਾਂਗੇ। ਸ਼ਹਿਰ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੰਦੇ, ਕਿਉਂਕਿ ਇਹ ਵਾਟਰ ਬਾਕਸ ਦਾ ਦਫ਼ਤਰ ਹੈ, ਬਹੁਤ ਸ਼ਹਿਰ ਦੇ ਵਿੱਚ ਬਣ ਚੁੱਕਿਆ। ਸ਼ਹਿਰ ਵਾਸੀਆਂ ਨੂੰ ਵੀ ਖੁਸ਼ੀ ਹੋਣੀ ਚਾਹੀਦੀ ਹੈ ਵੀ ਸਾਡਾ ਇੱਥੇ ਕੰਮ ਬਹੁਤ ਘੱਟ ਟਾਈਮ ਦੇ ਵਿੱਚ ਜਲਦੀ ਤੋਂ ਜਲਦੀ ਇੱਥੇ ਅਸੀਂ ਨੇਪਰੇ ਚੜ੍ਹਾਵਾਂਗੇ।
ਮੈਂ ਕਾਕਾ ਅਮਰਿੰਦਰ ਸਿੰਘ ਦਾਤੇਵਾਸ, ਮੀਤ ਪ੍ਰਧਾਨ ਬੀਜੇਪੀ ਜ਼ਿਲ੍ਹਾ ਮਾਨਸਾ। ਸਭ ਤੋਂ ਪਹਿਲਾਂ ਪ੍ਰਧਾਨ ਜੀਆਂ ਨੂੰ, ਸਮੂਹ ਨਗਰ ਨਿਵਾਸੀ ਅਤੇ ਮਿਊਨਿਸਪਲ ਕਮੇਟੀ ਨੂੰ ਬਹੁਤ-ਬਹੁਤ ਵਧਾਈਆਂ ਦੇਣੀ ਚਾਹੁੰਦਾ, ਕਿਉਂਕਿ ਪ੍ਰਧਾਨ ਜੀਆਂ ਦੇ ਲੰਬੇ ਟਾਈਮ ਤੋਂ ਯਤਨਾਂ ਸਦਕਾ ਇਹ ਅਲੱਗ ਦਫ਼ਤਰ ਬਣਿਆ, ਕਿਉਂਕਿ ਬਾਰ-ਬਾਰ ਇਹ ਡਿਮਾਂਡ ਕਰਦੇ ਸੀਗੇ ਵੀ ਜੀ ਦਫ਼ਤਰ ਦੂਰ ਹੈ, ਬਹੁਤੀ ਥਾਂ 'ਤੇ ਬੱਚਿਆਂ ਤੋਂ, ਲਾਭਪਾਤਰੀਆਂ ਤੋਂ ਬਹੁਤੇ ਸਰਟੀਫਿਕੇਟ ਜਾਂ ਦੂਰ ਮੰਡੀ ਤੋਂ ਜਾਇਆ ਨਹੀਂ ਜਾਂਦਾ। ਬੱਚਿਆਂ ਤੇ ਖਾਸ ਕਰਕੇ ਬਿਰਧ ਮਾਤਾਵਾਂ ਨੂੰ, ਲੇਡੀ ਨੂੰ ਬੜੀ ਦਿੱਕਤ ਸੀ ਇਸ ਗੱਲ ਦੀ। ਚਲੋ, ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਨਵਾਂ ਇਮਾਰਤ ਵਾਟਰ ਬਾਕਸ ਦਾ ਸ਼ਹਿਰ ਦੇ ਬਿਲਕੁਲ ਵਿੱਚ ਹੈ, ਵਾਟਰ ਬਾਕਸ ਦੇ ਵਿੱਚ ਹੈ, ਸੁਰੱਖਿਅਤ ਹੈ। ਇਹ ਹੁਣ ਇਕੱਲਾ ਇੱਕ ਮਿਊਨਿਸਪਲ ਕਮੇਟੀ ਦੇ ਹੀ ਦਫ਼ਤਰ ਬਣ ਗਿਆ ਜਿਹ 'ਚ ਨਿਧੜਕ ਹੋ ਕੇ ਬੰਦਾ ਆ ਕੇ ਆਪਣੀ ਸਮੱਸਿਆ, ਕੰਪਲੇਂਟ ਸਾਰਾ ਕੁਝ ਦੇ ਸਕਦਾ ਹੈ, ਕਿਉਂਕਿ ਇੱਥੇ ਈਓ ਸਾਹਿਬ ਦੇ, ਐਸਓ ਸਾਹਿਬ ਦੇ, ਪ੍ਰਧਾਨ ਜੀਆਂ ਦੇ, ਬਾਕੀ ਸਟਾਫ ਦੇ ਅਲੱਗ-ਅਲੱਗ ਕਮਰੇ ਨੇ। ਪਾਰਦਰਸ਼ਤਾ ਨਾਲ ਕੰਮ ਹੋਊਗਾ, ਸੁਲਭ ਤਰੀਕੇ ਨਾਲ ਕੰਮ ਹੋਊਗਾ, ਕਿਉਂਕਿ ਬੈਠਣ ਨੂੰ ਜਿੰਨਾ ਤੱਕ ਬੰਦਾ ਕੰਫਰਟੇਬਲ ਜ਼ੋਨ ਨਹੀਂ ਹੈਗਾ, ਤੁਹਾਡਾ ਰਿਕਾਰਡ ਬੜਾ ਇਹ ਜ਼ਰੂਰੀ ਹੁੰਦਾ ਹੈ। ਉਹ ਸਾਂਭ ਸਫਾਈਆ ਨਹੀਂ ਹੁੰਦਾ ਸੀ, ਇਸ ਗੱਲ ਕਰੇ ਬਾਰ-ਬਾਰ ਰੋੜੀ ਜਾਂਦਾ ਸੀ, ਕਦੇ ਉੱਧਰ, ਕਦੇ ਉੱਧਰ, ਕਦੇ ਉੱਧਰ। ਬੜੀ ਪ੍ਰਧਾਨ ਜੀ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ ਵੀ ਜਿਨ੍ਹਾਂ ਦੇ ਅਣਥੱਕ ਯਤਨਾਂ ਸਦਕਾ ਦਫ਼ਤਰ ਬਣ ਕੇ ਤਿਆਰ ਹੋ ਗਿਆ। ਅੱਜ ਵਾਲੇ ਅਸੀਂ ਅਧੂਰੇ ਦਫ਼ਤਰ 'ਚ ਮਿਲਣ ਆਏ ਸੀ, ਪ੍ਰਧਾਨ ਜੀ ਨੂੰ ਕੁਝ ਕੰਮਾਂ ਬਾਬਤ ਬੇਨਤੀ ਕਰਨ ਆਏ ਸੀ ਜੋ ਪਿਛਲੇ ਲੰਬੇ ਟਾਈਮ ਤੋਂ ਲਮਕ ਰਹੇ ਸੀ।
ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਹਰ ਹਾਲਤ ਅਸੀਂ ਜਲਦੀ ਜੋ ਸਾਡੇ ਕੰਨੀਓਂ ਕਰੀਆਂ ਹੋਈਆਂ ਬੇਨਤੀਆਂ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰਿਆ ਜਾਊਗਾ। ਸ਼ਹਿਰ ਨਿਵਾਸੀਆਂ ਨੂੰ ਇੱਕ ਵਾਰ ਫੇਰ ਬਹੁਤ-ਬਹੁਤ ਮੁਬਾਰਕਾਂ। ਤੁਸੀਂ ਆਪਦੇ ਕਿਸੇ ਵੀ ਕੰਮ ਲਈ ਦਿਨ ਰਾਤ ਮਿਊਨਿਸਪਲ ਕਮੇਟੀ ਤੁਹਾਡੇ ਚਰਨਾਂ 'ਚ ਹਾਜ਼ਰ ਹੈ। ਨਿਧੜਕ ਹੋ ਕੇ ਕੋਈ ਵੀ ਕੰਮ ਉਰੇ ਆ ਕੇ ਤੁਸੀਂ ਕਹੋ, ਪ੍ਰਧਾਨ ਜੀ ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਨੇ। ਫਿਰ ਵੀ ਤੁਹਾਨੂੰ ਕਿਤੇ ਸਟਾਫ ਵੱਲੋਂ, ਕਿਸੇ ਹੋਰ ਵੱਲੋਂ ਕੋਈ ਦਿੱਕਤ ਆਉਂਦੀ ਹੈ, ਕੋਈ ਪ੍ਰਸ਼ਾਸਨ ਵੱਲੋਂ ਦਿੱਕਤ ਆਉਂਦੀ ਹੈ, ਜਦੋਂ ਮਰਜ਼ੀ ਤੁਸੀਂ ਧਿਆਨ 'ਚ ਲਿਆ ਸਕਦੇ ਹੋ। ਨਿਧੜਕ ਉਰੇ ਆ ਕੇ ਤੁਸੀਂ ਦੱਸ ਸਕਦੇ ਹੋ। ਅਸੀਂ ਇੱਕ ਸੁਝਾਅ ਬਕਸਾ ਬਾਹਰ ਲਾਇਆ ਹੈ, ਜਿਹਦਾ ਜਿੰਦਾ ਤੇ ਚਾਬੀ ਪ੍ਰਧਾਨ ਜੀਆਂ ਕੋਲੇ ਹੈ। ਇਨ ਕੇਸ ਤੁਹਾਨੂੰ ਕੋਈ ਬੰਦਾ ਨਹੀਂ ਵੀ ਮਿਲਦਾ, ਤੁਸੀਂ ਆਪਦੀ ਕੰਪਲੇਂਟ ਲਿਖ ਕੇ, ਥੱਲੇ ਨੰਬਰ ਲਿਖ ਕੇ ਉਹਦੇ ਵਿੱਚ ਪਾ ਸਕਦੇ ਹੋ ਤੇ ਅਸੀਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਉਸ ਗੱਲ ਦਾ ਜਵਾਬ ਦੇਵਾਂਗੇ। ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.